ਬਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨੇ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ।
ਸਤਿ ਸ਼੍ਰੀ ਅਕਾਲ ਜੀ। Punjabi Trader Jaskirt Singh ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਜੋ ਕਿ ਪੰਜਾਬ ਦੇ ਲੋਕਾਂ ਨੂੰ ਟ੍ਰੇਡਿੰਗ ਕਰਨਾ ਸਿਖਾਉਂਦੇ ਸੀ। ਅੱਜ ਲਗਾਤਾਰ ਸੋਸ਼ਲ ਮੀਡੀਆ ਤੇ ਜਸਕਿਰਤ ਸਿੰਘ ਦੇ ਕਤਲ ਦੀ ਗੱਲ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸਿਆ ਗਿਆ ਕਿ ਕੁਝ ਅਣਪਛਾਤੇ ਲੋਕਾਂ ਵੱਲੋਂ ਜਸਕਿਰਤ ਸਿੰਘ ਦੇ ਦੋਨਾਂ ਲੱਤਾਂ ਵਿੱਚ ਗੋਲੀਆਂ ਮਾਰੀਆਂ ਗਈਆਂ, ਜਿਹਦੇ ਕਰਕੇ ਉਹ ਬੇਹੋਸ਼ ਹੋ ਗਏ ਅਤੇ ਜਸਕਿਰਤ ਸਿੰਘ ਨੂੰ ਜ਼ਿੰਦਾ ਹੀ ਉਹਦੀ ਗੱਡੀ ਵਿੱਚ ਰੱਖ ਕੇ ਅੱਗ ਲਗਾ ਦਿੱਤੀ ਗਈ। ਜਦੋਂ ਜਸਕਿਰਤ ਸਿੰਘ ਨੂੰ ਹਸਪੀਟਲ ਪਹੁੰਚਾਇਆ ਗਿਆ, ਓਨੇ ਟਾਈਮ ਤੱਕ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤੁਸੀਂ ਵੀਡੀਓ ਦੇ ਸਟਾਰਟਿੰਗ ਤੇ ਦੇਖਿਆ ਹੋਵੇਗਾ ਕਿ ਇੱਕ ਵਿਅਕਤੀ ਵੱਲੋਂ ਜਸਕਿਰਤ ਦੇ ਕਤਲ ਦੀ ਜ਼ਿੰਮੇਵਾਰੀ ਚੱਕੀ ਜਾ ਰਹੀ ਹੈ। ਇਸ ਗੱਲ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ।
ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨੇ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ, ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ।